ਹੁਣ ਦੱਸ ਦੱਸ ਇਹਦੀਆਂ ਖੂਬੀਆਂ ਹੁਣ ਇਹ ਕੀ ਆ, ਕੀ ਵੱਜਦਾ ਇਹ?
ਕੀ ਦੱਸਗੇ, ਵੇਖ ਲਓ।
ਕੀ ਕਹਿੰਦੇ ਇਹਨੂੰ?
ਕਿੱਲੀ ਤਾਜ ਆ, ਪੀਲਾ।
ਕਿੱਲੀ ਤਾਜ?
ਪੀਲਾ ਚੀਨਾ।
ਇਹ ਕੀ ਹੁੰਦਾ ਕਿੱਲੀ ਤਾਜ?
ਉਹ ਹੁੰਦਾ ਤਾਜ ਦਾ।
ਉੱਚੀ ਬੋਲਣਾ।
ਆਹ ਜਿਹੜਾ ਆਹ ਤਾਜ ਆ, ਮੂਹਰੋਂ ਘੱਟ ਵਧੂਗਾ, ਪਿੱਛੋਂ ਜ਼ਿਆਦਾ ਵਧੂਗਾ।
ਹੂੰ। ਅੱਛਾ।
ਪੀਲਾ ਚੀਨਾ ਵੇਖੋ।
ਤੇ ਕਿੱਲੀ ਕਾਹਤੋਂ ਕਹਿੰਦੇ ਆ?
ਕਿੱਲੀ ਤਾਜ ਹੁੰਦਾ, ਫਿਰ ਉਹ ਪਿੱਛੋਂ ਉੱਚਾ ਹੁੰਦਾ, ਮੂਹਰੋਂ ਘੱਟ ਉੱਚਾ ਹੁੰਦਾ।
ਅੱਛਾ, ਪੀਲਾ ਕਾਹਤੋਂ ਕਹਿੰਦੇ ਆ?
ਪੀਲਾ ਵੀ ਪੀਲਾ ਰੰਗ ਵਿੱਚ ਚੀਨਾ, ਪੀਲਾ।
ਪੀਲਾ ਤਾਂ ਹੈ ਨਹੀਂਗਾ।
ਆਹ ਕੀ ਆ? ਪੀਲਾ ਰੰਗ ਹੀ ਆ ਫਿਰ।
ਇਹ ਤਾਂ ਲਾਲ ਆ।
ਇਹ ਪੀਲਾ ਹੁੰਦਾ, ਪੀਲਾ ਚੀਨਾ।
ਲੈ।
ਵੇਖੋ, ਪੂਛ ਚੈੱਕ ਕਰੋ।
ਉਹਦਾ ਮੈਂ ਵੇਖਿਆ ਵੀਡੀਓ ਜੇ ਤਾਂ ਬਾਹਲਾ ਕੁਛ ਕਰਦੇ ਆ, ਖੰਭਾਂ ਖੁੰਭਾਂ ਨੂੰ ਪੱਟਣਗੇ ਤੇ ਤਾਂ ਨੂੰ ਐਂ ਕਰ ਦਿੰਦੇ ਆ, ਝੱਸਦੇ ਜਿਹੇ ਹੁੰਦੇ, ਪਤਾ ਨਹੀਂ ਕੀ ਕਰਦੇ ਹੁੰਦੇ ਆ।
ਹੱਥ ਹੱਥ ਫੇਰੀ ਕਰ ਦਿੰਦਾ।
ਹਾਂ। ਲੱਤਾਂ ਨੂੰ ਬਹੁਤ ਕੁਛ ਕਰਦੇ ਆ।
ਖੰਗਰ ਲੱਤ।
ਹੂੰ।
ਖੰਗਰ ਆ ਲੱਤ।
ਖੰਗਰ।
ਹੂੰ।
ਤੇ ਇਹ ਵੀ ਆਹ ਹੁੰਦਾ ਕ- ਕੀ ਕਹਿੰਦੇ ਹੁੰਦੇ ਆ ਉਹਦੇ ਵਾਲਾ?
ਪਾਣੀ ਵਾਲਾ।
ਇੱਕ ਤਾਂ ਪਾਣੀ ਵਾਲਾ ਹੁੰਦਾ ਇਹ ਤੇ ਉਹ ਹੈ ਨੀ ਗੇ ਲੱਤਾਂ ਤੇ, ਹਨਾ?
ਇਹ ਛੋਟਾ ਅਜੇ ਫਿਰ, ਛੇਆਂ ਦਾ ਮਹੀਨੇ ਦਾ ਸਾਰਾ।
ਨਹੀਂ, ਇਹਦੇ ਵੀ ਆਉਣਗੀਆਂ ਉਹ ਕ- ਕਿੱਲੀਆਂ ਜਿਹੀਆਂ, ਕੀ ਕਹਿੰਦੇ ਹੁੰਦੇ ਆ?
ਆਉਣਗੇ ਆ ਕੰਡੇ।
ਕੰਡੇ।
ਆਵੇ ਇੱਥੇ ਉੱਗਣਗੇ, ਆਹ ਥਾਂ ਤੇ ਆਵੇ, ਇੱਥੇ ਉੱਗਣਗੇ।
ਅੱਛਾ, ਇੱਥੇ ਕੰਡੇ ਉੱਗਣੇ ਆ।
ਹਾਂ, ਇੱਧਰ ਵੀ ਉੱਗਰੂਗਾ ਇੱਥੋਂ।
ਠੀਕ ਆ।
ਮੋਟੇ ਕੰਡੇ ਹੋਣਗੇ ਇਹਦੇ।
ਉਹ ਕਿੰਨੇ ਚਿਰ ਦੇ ਦੇ ਆਉਂਦੇ ਹੁੰਦੇ ਆ?
ਉਹ ਬਾਅਦ ਜਦੋਂ ਸਾਲ ਦਾ ਹੋ ਜਾਂਦਾ।
ਉਦੋਂ ਆਉਣ ਲੱਗਣਗੇ।
ਜਦੋਂ ਨੌ ਮਹੀਨੇ ਦਾ ਹੋ ਗਿਆ, ਥੋੜੀਆਂ ਥੋੜੀਆਂ ਡੋਡੀਆਂ ਜਿਹੀਆਂ ਆ ਜਾਣਗੀਆਂ।
ਹੂੰ।
ਫਿਰ ਜਦੋਂ ਉਵੇਂ ਜਿਵੇਂ ਜਿਵੇਂ ਵੱਡਾ ਹੋਏਗਾ, ਉਵੇਂ ਉਵੇਂ ਕੰਡੇ ਆਈ ਜਾਣਗੇ।
ਹੂੰ, ਤੇ ਲੜਾਉਂਦੇ ਕਿੰਨੇ ਚਿਰ ਦਾ ਹੁੰਦੇ ਆ?
ਉਹ ਤਾਂ ਆਪਦੀ ਮਰਜ਼ੀ ਆ, ਬਸ ਜਦੋਂ ਡੋਡੀਆਂ ਆ ਗਈਆਂ ਛੱਡੀ।
ਨਹੀਂ, ਕੰਡੇ ਜਦੋਂ ਪੂਰੇ ਬਣ ਗਏ ਉਦੋਂ ਹੀ ਲੜਾਉਣ ਦਾ ਫਾਇਦਾ।
ਨਾ, ਪ- ਪੱਠੇ ਨਾਲ ਪੱਠਾ ਵੀ ਲੜ ਜਾਂਦਾ ਹੁੰਦਾ।
ਨਹੀਂ, ਜੇ ਕੰਡੇ ਵਾਲਾ ਲੜਾਉਣਾ ਤਾਂ?
ਫਿਰ ਕੰਡੇ ਜਦੋਂ ਹਾਂ।
ਖੁੱਲੇ ਕੰਡੇ।
ਅਜੇ
ਫਿਰ ਜਿਹਦੇ ਪੂਰੇ ਕੰਡੇ ਬਣੇ ਹੋਏ ਫੇਰ ਲੜਾਉਂਦੇ ਆ।
ਹਾਂ, ਜੇ ਖੁੱਲੇ ਕੰਡੇ ਛੱਡਣਾ ਫਿਰ ਪੂਰੇ ਕੰਡਿਆਂ ਵਾਲਾ।
ਠੀਕ ਆ।
ਵੇਖਾਂਗੇ ਨਾ ਅਜੇ ਕਿਵੇਂ ਲੜਦਾ ਇਹ।
ਠੀਕ ਆ।
ਅਜੇ ਜੋ ਵੀ ਨਹੀਂ ਵੇਖਿਆ।
ਠੀਕ ਆ।
ਉਹ ਬੜਾ ਤੰਗੜੀ ਵੱਟਾ ਸਾਡਾ, ਹਾਈਟ ਚੈੱਕ ਕਰੋ।
ਉਹ ਇਹਦਾ ਤੇ ਚਾਰਾਂ ਕੁ ਮਹੀਨਿਆਂ ਦਾ ਸੀ ਉਦੋਂ ਹੀ ਬਹੁਤ ਸੀ ਇਹਦਾ ਕੱਦ। ਮੈਨੂੰ ਤਾਂ ਨਹੀਂ ਲੱਗਦਾ ਯਾਰ ਇਹ ਛੇਆਂ ਮਹੀਨੇ ਦਾ ਹੋਊਗਾ, ਛੋਟਾ ਲੱਗਦਾ।
ਅੱਛਾ ਤੁਹਾਨੂੰ ਮੈਂ
ਆ ਹੁਣ ਤਾਂ ਵਾਹਵਾ ਹੋ ਗਿਆ, ਜਿੱਦੇ ਲਿਆਂਦਾ ਸੀ ਉਦੋਂ ਅੱਧਾ ਸੀ ਜਮਾਂ।
ਹਾਂ, ਪਿੰਜਰੇ ਸੀਗਾ ਅੱਧਾ ਹੀ, ਪੁਰਾਣੀ ਵੀਡੀਓ ਵੇਖ ਲਓ। ਹੁਣ ਮੈਂ ਬਾਜੀ ਦੀ ਵੀਡੀਓ ਦਿਖਾਊਂਗਾ।
ਹੂੰ।
ਬਾਜੀ ਤੇ ਜਾਣਾ।
ਠੀਕ ਆ, ਬਾਜੀ ਤੇ ਜਾਣਾ।
ਹਮ, ਨਾਗ ਲੜਾਉਣਾ।
ਠੀਕ ਆ, ਨਾਗ ਲੜਾਉਣਾ। ਨਾਗ ਕਿਹਦੇ ਲੜਾਉਣਾ?
ਉਹ ਸ- ਕੁੱਕੜ ਦਾ ਨਾਂ ਨਾਗ।
ਅੱਛਾ, ਕੁੱਕੜ ਦਾ ਨਾਂ ਹੈ ਨਾਗ।
ਹਾਂ।
ਠੀਕ ਆ।